ਲਾਂਚ ਕੀਤਾ ਹੈ ਜਿਹਦੇ ਵਿੱਚ ਚਾਰ ਜਿਹੜੇ ਟਰੀ ਹਾਊਸ ਕਹ ਲੋ ਜਾਂ ਤੁਸੀਂ ਉਹਨੂੰ ਕਹੋ ਕਿ ਇੱਕੋ ਪ੍ਰੋਜੈਕਟ ਦੇ ਚਾਰ ਹਟਸ ਨੇ ਜਿਹੜੇ ਦੋ ਹਟਸ ਜਿਹੜੀਆਂ ਨੇ ਫੈਮਿਲੀ ਹਟਸ ਨੇ ਜਿਸ ਵਿੱਚ ਡਬਲ ਡਬਲ ਬੈਡਰੂਮ ਨੇ ਦੋ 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 ਕਮਰੇ ਸਮਝੋ ਤੇ ਦੋ ਕਪਲ ਹਟਸ ਕਹਿੰਦੇ ਉਹਨਾਂ ਨੂੰ ਪ੍ਰਾਈਵੇਟ ਜੇ ਕੋਈ ਫੈਮਿਲੀ ਲੈਣਾ ਚਾਹੁੰਦੀ ਹੈ ਦੋ ਉਹਨੇ ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ ਉਹ ਨਾਲ ਕੈਫੇਟੇਰੀਆ 80 ਦੇ ਲਗਭਗ ਲੋਕ ਬੈਠ ਸਕਦੇ ਨੇ ਜਿੱਥੇ ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ ਤੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ ਤੇ 2 ਕਰੋੜ 80 ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ ਤੇ ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਨੂੰ ਰਿਪਰੈਜ਼ੈਂਟ ਕਰਦਾ ਹੈ ਅੱਗੇ ਧਰਮਸ਼ਾਲਾ ਨੂੰ ਮਨਾਲੀ ਨੂੰ ਸੜਕਾਂ ਜਾਂਦੀਆਂ ਮਾਤਾ ਚਿੰਤਪੁਰਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਆ ਬਹੁਤ ਸੋ ਪਹਿਲਾਂ ਚੋਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਹੈ ਚੋਹਾਲ ਤੋਂ ਬਾਅਦ ਇਸ ਡੈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ ਪੰਜਾਬ ਕੋਲੇ ਇਸ ਵਕਤ ਅਸੀਂ 52 52, house, 52 रेस्ट हाउस ਜਿਹੜੇ ਪਹਿਲਾਂ ਬਿਲਕੁਲ ਖੰਡਰ ਬਣ ਗਏ ਸੀ। ਕੋਈ ਕੰਮ ਨਹੀਂ ਆਉਂਦੇ ਸੀ। 52 रेस्ट हाउस ਅਸੀਂ ਪੰਜਾਬ 'ਚ ਚਲਾ ਲਏ ਦੁਬਾਰਾ। ਤੇ ਸਾਨੂੰ ਇਸ ਵਕਤ 1 ਕਰੋੜ ਰੁਪਇਆ ਇਹਨਾਂ ਰੈਸਟ ਹਾਊਸਸ ਤੋਂ ਕਿਰਾਇਆ ਜਾਂ ਰੈਂਟ ਜੋ ਵੀ ਹੈ ਉਹ ਪਰਮੰਤ ਉਹ ਆ ਰਿਹਾ ਹੈ ਗਵਰਨਮੈਂਟ ਦੇ ਖਾਤੇ 'ਚ। ਤੇ ਹੁਣ ਟੋਟਲ 75 ਐਸੇ ਰੈਸਟ ਹਾਊਸ ਨੇ ਜਿਹੜੇ ਬਿਲਕੁਲ ਫੰਕਸ਼ਨਲ ਹੋ ਗਏ। ਪਹਿਲਾਂ ਬਿਲਕੁਲ ਖੰਡਰ ਸੀਗੇ। ਸੋ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਣਾ ਸਾਡਾ ਇੱਕ ਟੀਚਾ ਹੈ ਜਿਹਦੇ ਵਿੱਚ ਐ ਇਦਾਂ ਦੇ ਛੋਟੇ-ਛੋਟੇ ਡੈਮ ਹੋਰ ਵੀ ਸਪੌਟ ਕੀਤੇ ਜਾ ਰਹੇ ਨੇ ਜਿੱਥੇ ਐ ਹੈਗੇ ਐ ਇਦਾਂ ਦੇ ਚਾਂਸ ਕਿ ਅੱਜ ਕੱਲ ਲੋਕ ਜਿਹੜੇ ਨੇ ਉਹ ਨੇਚਰ ਲਵਰ ਜਾਂ ਐਡਵੈਂਚਰ ਸਪੋਰਟਸ ਜਾਂ ਵਾਟਰ ਸਪੋਰਟਸ ਵੱਲ ਨੂੰ ਜਾ ਵੀ ਕਰਨਾ ਚਾਹੁੰਦੇ ਨਾਲ-ਨਾਲ ਆਪਣੇ ਫੈਮਿਲੀ ਦੇ ਉਹ ਕੁਦਰਤ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ ਤਾਂ ਇਹ ਇਸ ਤੋਂ ਵਧੀਆ ਸ਼ਾਇਦ ਕੋਈ ਆਪਾਂ ਉਹਨਾਂ ਨੂੰ ਦ੍ਰਿਸ਼ਣੀ ਦੇ ਸਕਦੀ ਆ ਮਾਹੌਲੀ ਦੇ ਸਕਦੇ ਸੋ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਡੈਮ ਨੇ ਛੋਟੇ ਹਾਲਾਂਕਿ ਇਹ ਸ਼ਾਹਪੁਰ ਕੰਢੀ ਤੋਂ ਸਿਰਫ 3 ਮੀਟਰ ਨੀਚੇ ਹੈ ਸ਼ਾਹਪੁਰ ਕੰਢੀ ਜਿਹੜਾ ਉਹ 405 ਫੁੱਟ ਤੇ ਹੈ ਹਾਈਡ ਸੀ ਲੈਵਲ ਤੋਂ ਇਹਦੀ 402 ਫੁੱਟ ਹੈ 3 ਮੀਟਰ ਹੀ ਸਿਰਫ ਫਰਕ ਹੈ ਤੇ ਸੇਫਟੀ ਦੇ ਪਰਪਸ ਤੋਂ ਤੇ ਜੰਗਲਾਤ ਮਹਿਕਮੇ ਦੇ ਸਾਰੇ ਕਾਨੂੰਨ ਜਾਂ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ ਚ ਰੱਖਿਆ ਗਿਆ ਕਿਉਂਕਿ ਇੱਥੇ ਕੰਕਰੀਟ ਦਾ ਬਿਲਕੁਲ ਵੀ ਕੁਝ ਬਣ ਨਹੀਂ ਸਕਦਾ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਲੋਹੇ ਦੇ ਤੇ ਖੜਾ ਕੀਤਾ ਤੇ ਜਿਹੜੀ ਲੱਕੜੀ ਹੈ ਉਹਦੇ ਵਿੱਚ ਵੀ ਸਾਊਂਡ ਪ੍ਰੂਫ ਮਟੀਰੀਅਲ ਲਾ ਕੇ ਤਾਂ ਕਿ ਜ਼ਿਆਦਾ ਜਿਹੜਾ ਉਹ ਨੇਚਰ ਫ੍ਰੈਂਡਲੀ ਇਕੋ ਫ੍ਰੈਂਡਲੀ ਹੋਵੇ ਸਾਰਾ ਕੁਝ ਸੋ ਮੈਂ ਸਾਰੇ ਸਟਾਫ ਨੂੰ ਸੜੀ ਮੰਤਰੀ ਸਾਹਿਬ ਨੂੰ ਵਾਟਰ ਰਿਸੋਰਸ ਡਿਪਾਰਟਮੈਂਟ ਦੇ ਚੋਰ ਜੰਗਲਾਤ ਮਹਿਕਮੇ ਦੇ ਸਾਰੇ ਅਫਸਰਾਂ ਨੂੰ ਬਹੁਤ-ਬਹੁਤ ਵਧਾਈ ਵੀ ਦਿਨਾਂ ਇਸ ਕੰਮ ਲਈ ਕਿ ਅੱਜ ਉਹਨਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਮੈਨੂੰ ਉਮੀਦ ਹੈ ਕਿ ਚੋਹਾਲ ਦੀ ਤਰ੍ਹਾਂ ਇਹ ਵੀ ਬਹੁਤ ਕਾਮਯਾਬ ਹੋਊਗਾ ਚੋਹਾਲ ਬਾਰੇ ਤੁਸੀਂ ਪਹਿਲਾਂ ਵੀ ਲਿਖ ਚੁੱਕੇ ਹੋ ਕਿਉਂ ਦੇਖ ਚੁੱਕੇ ਹੋਵੋਗੇ ਲੋਕਲ ਨੂੰ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋਗੇ ਤੇ ਅੱਜ ਅਸੀਂ ਚੋਹਾਲ ਹੀ ਠਹਿਰਾਂਗੇ ਕੱਲ ਨੂੰ ਗਣਤੰਤਰ ਦਿਵਸ ਤੇ ਜੋ ਜਿਹੜਾ ਛੰਡੇ ਦੀ ਰਸਮ ਆਦਾ ਕਰਨੀ ਹੈ ਉਦੇਵਾਸਤੇ ਇੱਕ ਪ੍ਰੋਟੋਕਾਲ ਹੈ ਕਿ ਜੀ.ਡੀ.ਵੀ. ਮੰਤਰੀ ਸਾਹਿਬਾਨ ਨੇ ਜਿੱਥੇ ਵੀ ਚੰਡਾ ਲੈ ਰੋਣਾ ਉੱਥੇ ਇੱਕ ਰਾਤ ਪਹਿਲਾਂ ਸਟੇ ਕਰਦੇ ਆ ਕਿਉਂਕਿ ਅਗਲੇ ਦਿਨ ਕੋਈ ਮੌਸਮ ਦਾ ਜਾਂ ਕੋਈ ਇਸ ਤਰ੍ਹਾਂ ਦੀ ਰੁਕਾਵਟ ਨਾ ਆਵੇ ਕਿਉਂਕਿ ਉਹਦਾ ਕਿ ਟਾਈਮ ਹੁੰਦਾ ਚੰਡੇ ਦਾ ਵੀ ਬਿਲਕੁਲ ਐਜੈਕਟ 9 ਵਜੇ ਸੋ ਬਾਕੀ ਟੂਰਿਜ਼ਮ ਵਾਸਤੇ ਇਸ ਤੋਂ ਪਹਿਲਾਂ ਵੀ ਕੁਛ ਨੇਰੀ ਰੈਸਟ ਹਾਊਸ ਨੇ ਜਿਨ੍ਹਾਂ ਨੂੰ ਹੁਣ ਉਹ ਤਾਂ ਪਹਿਲਾਂ ਪਹਿਲਾਂ ਵਾਲੀ ਸਰਕਾਰ ਕੁਝ ਤਾਂ ਵੇਚ ਗਈ ਹੋ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚਤਾ ਉਹਨਾਂ ਨੇ ਉਹਨਾਂ ਨੇ ਗਾਂ ਫਾਈਵ ਸਟਾਰ ਹੋਟਲ ਬਣਾ ਲਏ ਮੇਰਾ ਐਗਜ਼ਾਮਪਲ ਦੇ ਦਿੰਨਾ ਮੈਂ ਇਹ ਨੀਲੋ ਨਹਿਰ ਦੇ ਉੱਤੇ ਜਿਹੜਾ ਸੀਗਾ ਉਹ ਹੁਣ ਹੋਟਲ ਬਣਾ ਲਿਆ ਉਹਨਾਂ ਨੇ ਤੇ ਕੈਪਟਨ ਸਾਹਿਬ ਆਪਣੇ ਕਿਸੇ ਫਰੈਂਡ ਨੂੰ ਦੇ ਗਏ ਸੀਗੇ ਉਹ ਤੇ ਇਸੇ ਤਰ੍ਹਾਂ ਹੁਣ ਜਿਵੇਂ ਨਦਾਮਪੁਰ ਨਹਿਰ ਹੈ ਸਾਡੇ ਸੰਗਰੂਰ ਚ ਉਹਦੇ ਤੇ ਬਹੁਤ ਸੋਹਣੇ ਰੈਸਟੋਰੈਂਟ ਬਹੁਤ ਸੋਹਣੇ ਰੈਸਟ ਹਾਊਸ ਨੇ ਰੋਪੜ ਵਾਲਾ ਹੈ ਤੋਂ ਅਸੀਂ ਉਹਨਾਂ ਨੂੰ ਆਪ ਅਸੀਂ ਆਮ ਖਾਸ ਬਾਗ ਸਰਾਂ ਦੇ ਵਿੱਚ ਬਹੁਤ ਬਹੁਤ ਸਕੋਪ ਆਉਂਦੇ ਸੋ ਅਸੀਂ ਉਹਨਾਂ ਨੂੰ ਵੀ ਹੁਣ ਜਿਹੜਾ ਉਹ ਅੱਛੇ ਤਰੀਕੇ ਨਾਲ ਬਣਾ ਕੇ ਅਸੀਂ ਚਾਹਾਂਗੇ ਕਿ ਉਹ ਸਰਕਾਰ ਦੇ ਕਮਾਊ ਪੁੱਤਰ ਬਣਨ ਉਹ ਰੈਸਟ ਹਾਊਸ ਜਿਹੜੇ ਨੇ ਉਹਨੂੰ ਪਬਲਿਕਲੀ ਖੋਲਾਂਗੇ ਚਾਹੇ ਉਹ ਕੋਈ ਫੰਕਸ਼ਨ ਕਰਨਾ ਹੈ ਛੋਟਾ ਮੋਟਾ ਕੋਈ ਕੰਪਨੀ ਨੇ ਕਿਸੇ ਨੇ ਕੋਈ ਆਪਣਾ ਸੈਮੀਨਾਰ ਕਰਨਾ ਹੈ ਜਾਂ ਵਟੈਵਰ ਹਨਾ ਗੈੱਟ ਟੂਗੇਦਰ ਕਰਨੀ ਹੈ ਉਹਦੇ ਵਾਸਤੇ ਸੀ ਦੇਣਾ ਸ਼ੁਰੂ ਕਰਾਂਗੇ ਜਦੋਂ ਮੈਂ ਐਮਪੀ ਹੁੰਦਾ ਸੀਗਾ ਤਾਂ ਮੈਂ ਚੋਹਾ ਲਾ ਕੇ ਠਹਿਰਦਾ ਸੀ ਸਿਰਫ ਦੋ ਕਮਰੇ ਸੀ ਉਹ ਦੋਨੇ ਖੰਡਰ ਬਣੇ ਹੋ ਸੀ ਤਾਂ ਮੈਂ ਉਸੇ ਵੇਲੇ ਸੋਚ ਲਿਆ ਸੀਗਾ ਜੇ ਕਦੇ ਲੋਕਾਂ ਨੇ ਜੇ ਕਦੇ ਪ੍ਰਮਾਤਮਾ ਨੇ ਕੁਝ ਮੇਵਰੀ ਹੈ ਜਿੱਦਿੱਤੀ ਤਾਂ ਇਹਨਾਂ ਐਸਟੀ ਜੀ ਨੂੰ ਸੀ ਬਹੁਤ ਵਧੀਆ ਬਣਾ ਸਕਦੇ ਆ ਤੇ ਅੱਜ ਉਹ ਤੋਂ ਚੋਹਾਲ ਜਿਹੜਾ ਉੱਥੇ ਓਪਨ ਕਿਚਨ ਹੈ ਹਾਰੇ ਦਵਾਲ ਦੇ ਪਿੰਡਾਂ ਤੋਂ ਮਾਵਾਂ ਉਹ ਆਕੇ ਤੁਹਾਡੇ ਸਾਹਮਣੇ ਸਾਗ ਬਣਾਉਂਦੀਆਂ ਨੇ ਤੁਸੀਂ ਆਪਣੀ ਮਰਜ਼ੀ ਦਾ ਮਿਰਚ ਮਸਾਲਾ ਪਵਾ ਸਕਦੇ ਹੋ ਤੇ ਉੱਥੇ 30 ਹਾਰਟਸ ਨੇ ਤੇ ਥੱਲੇ ਉਹਦੇ ਵਿੱਚ ਲੈ ਕੇ ਜਾਂਦੇ ਆ ਡੈਮ ਦੇ ਵਿੱਚ ਬੱਚਿਆਂ ਦੇ ਖੇਡਣ ਨੂੰ ਜਾਓ ਵਾਟਰ ਸਪੋਰਟਸ ਦਾ ਵੀ ਬਹੁਤ ਸਾਰਾ ਸਕੋਪ ਹੈ ਸੋ ਮੈਨੂੰ ਇਹ ਇਲਾਕਾ ਪਹਿਲੇ ਦਿਨੋਂ ਪਹਿਲਾਂ ਵੀ ਪਸੰਦ ਸੀ ਪਰ ਇਹ ਇਲਾਕਾ ਕਿਉਂਕਿ ਅ ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਿਤੇ ਦਿਖਾਇਆ ਹੀ ਨਹੀਂ ਗਿਆ ਸੋ ਅਸੀਂ ਚਾਹੇ ਉਹ ਜਿੱਥੇ ਮਸ਼ੀਰੀ ਅੰਮ੍ਰਿਤਸਰ ਸਾਹਿਬ ਹੈ 1 ਲੱਖ ਬੰਦੇ ਦੀ ਫੁੱਟਫਾਲ ਹਰ ਰੋਜ਼ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ ਸੀ ਕਰ ਰਹੇ ਹਾਂ ਪਟਿਆਲਾ ਜਿਹੜਾ ਸਾਡਾ ਕਲਚਰ ਸਿਟੀ ਕਿਹਾ ਜਾਂਦਾ ਹੈ ਉੱਥੇ ਬਹੁਤ ਸਾਰੇ ਬੜੇ-ਬੜੇ ਹੋਟਲ ਸਰਕਾਰ ਵੱਲੋਂ ਪੀਪੀਪੀ ਮੋਰਤੇ ਜਾਂ ਫਿਰ ਜਾਂ ਫਿਰ ਸਰਕਾਰ ਵੱਲੋਂ ਆਪ ਉੱਤੇ ਪਾਸੇ ਰੇਂ ਸ਼ੂਟਿੰਗਸ ਵਗੈਰਾ ਉੱਤੇ ਹੁੰਦੀਆਂ ਨੇ ਆਣਦੇ ਵਾਲੇ ਸੋ ਅਸੀਂ ਬਾਲੀਵੁੱਡ ਨੂੰ ਜਾਂ ਜਿੰਨੇ ਵੀ ਕੋਈ ਸ਼ੂਟਿੰਗਸ ਵਾਲੇ ਗਾਣਿਆਂ ਵਾਲੇ ਕੋਈ ਡੈਸਟੀਨੇਸ਼ਨ ਵੈਡਿੰਗ ਉਹਦੇ ਵਾਸਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਚਮਰੌੜ ਝੀਲ ਦੀ ਜੋ ਪਠਾਨਕੋਟ ਤੋਂ 20 ਕਿਲੋਮੀਟਰ ਉੱਪਰ ਹੈ ਜਿਹੜਾ ਰੰਜੀਤ ਸਾਗਰ ਡੈਮ ਦੇ ਉੱਤੇ ਚਮਰੌੜ ਝੀਲ ਬਹੁਤ ਵਧੀਆ ਬਣ ਗਈ ਉੱਥੇ ਸਰਕਾਰ ਵੱਲੋਂ ਬਹੁਤ ਡਿਵੈਲਪ ਕੀਤਾ ਜਾ ਰਿਹਾ ਏਰੀਆ ਸੜਕ ਬਣ ਗਈ ਤੇ ਉੱਥੇ ਪ੍ਰੀ ਵੈਡਿੰਗ ਸ਼ੂਟ ਆਊਟ ਫੋਟੋ ਖਿਚਾਉਣ ਜਾਂ ਕੋਈ ਅੱਜ-ਕੱਲ ਜਿਹੜੇ ਚੱਲਦੇ ਆ ਰਵਾਜ ਤੇ ਉਹਦੇ ਵਾਸਤੇ ਬਹੁਤ ਸਾਰੇ ਲੋਕ ਆਉਂਦੇ ਆ ਉਹ ਜਿਹੜੇ ਬੋਟਸ ਦੇ ਵਿੱਚ ਜਾ ਕੇ ਫੋਟੋਆਂ ਵਗੈਰਾ ਛੂਟ ਹੁੰਦੀਆਂ ਨੇ ਜਿਹੜਾ ਡੈਸਟੀਨੇਸ਼ਨ ਵੈਡਿੰਗ ਦਾ ਮਹਾ ਉੱਥੇ ਮਾਹੌਲ ਬਹੁਤ ਵਧੀਆ ਮਿਲ ਰਿਹਾ ਤੇ ਸਾਨੂੰ ਚਮਰੌੜ ਝੀਲ ਵੀ ਕਾਫੀ ਡਿਵੈਲਪ ਹੋ ਗਈ ਤੇ ਉਡਲਹਾਉਜੀ ਦੇ ਰਸਤੇ ਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਏਰੀਆ ਨੂੰ ਹੋਰ ਵੀ ਇਨਡਾਇਰੈਕਟ ਫਿਰ ਇਹਦੇ ਨਾਲ ਇਨਡਾਇਰੈਕਟ এমਪਲॉयਮੈਂਟ ਬਹੁਤ ਮਿਲਦੀ ਹੈ ਰੋਜ਼ਗਾਰ ਪੈਦਾ ਹੁੰਦੇ ਨੇ ਤੇ ਉਮੀਦ ਹੈ ਕਿ ਅਸੀਂ ਇਹਦੇ ਵਿੱਚ ਜੋ ਅਸੀਂ ਦਿਨੋਂ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ ਵਿੱਚ ਬਹੁਤ ਅੱਗੇ ਲੈ ਕੇ ਜਾਣਾ ਤਾਂ ਉਹਨੋ ਚੀਜ਼ ਸੇ ਕਾਮਯਾਬ ਹੋ ਤੁਹਾਡਾ ਕੋਈ ਸਵਾਲ ਹੋਵੇ ਤਾਂ ਬਲੀ ਬਸ ਸਰ ਦੋ ਸਾਲ ਤੋਂ ਦਿੱਲੀ ਚੱਕੀ ਨਹੀਂ ਜਾ ਰਹੀ ਪੰਜਾਬ ਦੀ ਇਸ ਵਾਰ ਸ਼੍ਰੀ ਗੋਬਿੰਦ ਸਿੰਘ ਬਾਦਰੀ ਦੀ ਚੱਕੀ ਜਾ ਰਹੀ ਹੈ ਕੱਲ ਨੂੰ ਹਾਂਜੀ ਕੱਲ ਨੂੰ ਜਿਹੜੀ ਚੱਕੀ 26 ਜਨਵਰੀ ਦੀ ਪਲੇਟ ਦੇ ਵਿੱਚ ਸ਼ਾਮਲ ਹੋ ਰਹੀ ਹੈ ਹਾਲਾਂਕਿ ਰੋਟੇਸ਼ਨ ਹੁੰਦੀ ਹੈ ਕੋ ਰੋਸਟਰ ਹੁੰਦਾ ਪਰ ਇਸ ਵਾਰ ਅਸੀਂ ਸਪੈਸ਼ਲ ਰਿਕਵੈਸਟ ਕੀਤੀ ਕਿ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਸਾਰੀ ਦੁਨੀਆ ਚ ਮਨਾ ਰਹੇ ਕੱਲ ਵੀ ਮੈਂ ਤਕਸਰੀ ਹਜੂਰ ਸਾਹਿਬ ਗਿਆ ਹੋਇਆ ਸੀ ਉੱਥੇ ਵੀ 350 ਸਾਲਾ ਦੇ ਫੰਕਸ਼ਨ ਚੱਲ ਰਹੇ ਸੀ ਤੋਂ ਅਸੀਂ ਕਿਹਾ ਵੀ ਇਹ ਬਾਰ-ਬਾਰ ਨਹੀਂ ਆਉਂਦਾ ਰੋਸਟਰ ਤਾਂ ਬਾਰ-ਬਾਰ ਬਣ ਜੂਗਾ ਅਗਲੇ ਸਾਲ ਵੀ ਬਣ ਜੂਗਾ ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਰਿਕਵੈਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸਵੰਤ ਦਿੱਤ ਜਿਹੜੀ ਚਾਕੀ ਹੈ ਪੰਜਾਬ ਦੀ ਜੋ ਹਿੰਦੀ ਚਾਦਰ ਜੋ ਮਨੁੱਖਤਾ ਦਾ ਸੇਵ ਜਿਹੜਾ ਸਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸਨੇਹਾ ਦੇਸ਼ ਕੌਮ ਲਈ ਆਪਣਾ ਸਭ ਕੁਝ ਵਾਰਨ ਦਾ ਸਨੇਹਾ ਜਿਹੜਾ ਉਹ ਕੱਲ ਨੂੰ ਚਾਕੀ ਜਿਹੜੀ ਆ ਉਹ ਜਿਹੜੀ 26 ਜਨਵਰੀ ਦੀ ਪ੍ਰੇਡ ਹੈ ਉਹਦੇ ਵਿੱਚ ਪੰਜਾਬ ਦੀ ਚਾਕੀ ਸ਼ਾਮਲ ਹੋਊਗੀ ਵੇ ਕਾਫੀ ਕਰਨ ਵਾਲਿਆ ਹੁਣ ਲਾਸਟ ਈਅਰ ਤੁਹਾਡੀ ਕੀ ਗਵਰਨਮੈਂਟ ਦੀਆਂ ਪ੍ਰਾਇੋਰਟੀਜ਼ ਬਣਦੀਆਂ ਅਸੀਂ ਈਅਰ ਨਹੀਂ ਕਹਿੰਦੇ ਮੈਡਮ ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗੇ ਸੀ ਕੰਮ ਤੇ ਬਹੁਤ ਲੇਟ ਆ ਪਹਿਲਾਂ ਹੀ ਬਹੁਤ ਈਅਰਜ਼ ਲੇਟ ਹੋ ਗਏ ਪਹਿਲਾਂ ਹੀ ਦੇਖੋ ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ ਅਸੀਂ ਪਹਿਲੇ ਸਾਲ ਤੋਂ ਹੀ ਕੰਮ ਲੱਗੇ ਸੀ ਅਸੀਂ ਮਹੱਲਾ ਕਲੀਨ ਕਮ ਆਦਮੀ ਕਲੀਨਿਕ ਆਉਣ ਸਾਰ ਬਣਾਉਣ ਲੱਗੇ ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ ਕ੍ਰਿਸ਼ਨ ਕੁਮਾਰ ਜੀ ਇੱਥੇ ਮੌਜੂਦ ਹੋਣਗੇ ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ ਠੀਕ ਹੈ ਜੀ ਅਸੀਂ ਟੋਲ ਪਲਾਜੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ ਹੈ ਨਾ ਅਸੀਂ ਸ਼ਹੀਦ ਪਰਿਵਾਰ ਨੂੰ ਜਿਹੜੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਨੇ 1 ਕਰੋੜ ਰੁਪਏ ਦਾ ਦੇ ਆਰਥਿਕ ਸਹਾਇਤਾ ਦੇਣਾ ਉਦੋਂ ਸ਼ੁਰੂ ਕੀਤਾ ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ ਸੋ ਹੁਣ ਕੁਝ ਕੰਮ ਇਹ ਹਜੇ ਨੇ ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ ਉੱਚ ਤੁਸੀਂ ਵੀ ਆਓਗੇ ਸਾਰੇ ਕੋਈ ਪਰਿਵਾਰ ਉਹਦੇ ਵਿੱਚ ਨਹੀਂ ਬਚੂਗਾ 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਕਿ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ بڑے بڑے ਹਸਪੀਟਲ ਜਿਸ ਮੈਕਸ ਵੀ ਸ਼ਾਮਲ ਹੈ 40 40 ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ ਮੋਹਾਲੀ ਵਾਲਾ ਜੀ ਹੋਇਆ ਨਹੀਂ ਪਰ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ ਮੋਹਾਲੀ ਵਾਲੇ ਨਾਲ ਵੀ ਗੱਲ ਹੋ ਗਈ ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ ਪਰਮਾਤਮਾ ਕਰੇ ਕਿਸੇ ਦੇ ਕਰੇ ਬਿਮਾਰੀ ਆਵੇ ਨਾ ਪਰ ਜੇ ਆ ਜੇ ਤਾਂ ਇਸ ਪੱਖੋਂ ਮੰਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਲਾਜ ਨਹੀਂ ਖਰਾ ਸਕਦਾ ਆਪਣੇ ਸਾਕ ਸਬੰਧੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ ਸੋ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ ਦੇਸ਼ ਦਾ ਬਜਟ ਆਊਗਾ ਪਹਿਲੇ ਤਾਂ ਉਦੋਂ ਦੀ ਉਮੀਦ ਕਰਦੇ ਆ ਕਿ ਪੰਜਾਬ ਲਈ ਕੁਝ ਨਾ ਕੁਝ ਸਪੈਸ਼ਲ ਪੈਕੇਜ ਰੱਖਿਆ ਜਾਊਗਾ ਕਿਉਂਕਿ ਪੰਜਾਬ ਬ੍ਰੈਡਵਿਨਰ ਹੈ ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰੰਦਾ ਹੈ ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਹੈ ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ ਹਾਂ ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਦਾ ਕੀਤਾ ਹੈ ਜੋ 1000 ਰੁਪਏ ਵਾਲਾ ਜੋ ਲੇਡੀਜ਼ ਵਾਲਾ ਮਹਿਲਾਵਾਂ ਨੂੰ 1000 ਰੁਪਏ ਵਾਲਾ ਉਹ ਬਜਟ ਦੇ ਵਿੱਚ ਆਊਗਾ ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ ਅਸੀਂ ਕੋਈ ਇਹ ਨਹੀਂ ਲਿਖਦੇ ਵੀ ਆਖਰੀ ਸਾਲ ਹੈ ਮੈਂ ਵੀ ਸ਼ਾਇਦ ਇਹ ਹੀ ਲੋਕਾਂ ਨੂੰ ਯਾਦ ਰਹਿੰਦਾ ਹੈ ਲੋਕਾਂ ਨੂੰ ਪੁਰਾਣੀਆਂ ਗੱਲਾਂ ਵੀ ਯਾਦ ਨਹੀਂ ਕਿ ਜਦੋਂ ਵੀ ਆਏ ਨੇ ਕਿੰਨਾ ਫਰਕ ਪੈ ਗਿਆ ਸੜਕਾਂ ਬਣ ਰਹੀਆਂ ਨੇ 43000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 65000 ਕਿਲੋਮੀਟਰ ਚ ਜਿਸ ਨੂੰ ਆਰਡੀ ਐਫ ਦਾ ਪੈਸਾ ਮਿਲ ਜੇ ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ ਈਵਨ ਪਿੰਡਾਂ ਨਹੀਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਹੇ ਆ ਪਹਾੜਾਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਹੇ ਆ ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ ਵੱਡੀਆਂ ਸੜਕਾਂ ਜਿਵੇਂ ਸਰਹੰਤ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ ਹਰ ਰੋਜ਼ ਤਿੰਨ ਬੰਦਿਆਂ ਦੀ ਡੈਥੀ ਐਵਰੇਜ ਆਉਂਦੀ ਸੀ ਉਹ ਜਿਹੜੀ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜ਼ਿੰਦਗੀਆਂ ਬਚ ਗਈਆਂ ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆ ਆਪਣਾ ਮਨ ਕੀ ਬਾਤ ਦੇ ਵਿੱਚ ਹੈਨਾ ਸੜਕਾਂ ਤੇ ਪੰਜਾਬ ਜਦੋਂ ਮੈਂ ਐਮਪੀਸੀ ਮੈਂ ਡਾਟਾ ਕਢਾਇਆ ਸੀ ਪੰਜਾਬ ਟਾਪ 2 ਜਾਂ ਟਾਪ 3 ਦੇ ਵਿੱਚ ਸੀਗਾ ਪਰ ਡੇ ਔਨ ਦਾ ਸਪੋਟ ਡੈਥ ਦੇ ਵਿੱਚ 15 16 ਸੀ ਉਸ ਵੇਲੇ ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ ਤੇ ਅੱਜ 48% ਮੌਤਾਂ ਘਟ ਗਈਆਂ ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਫਰਸਟ ایڈ ਮਿਲਣ ਲੱਗ ਗਈ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ ਚ ਪਹੁੰਚਾਇਆ ਜਾਣ ਲੱਗ ਗਿਆ 48% ਮੌਤਾਂ ਘਟ ਗਈਆਂ ਇਹ ਗੱਲ ਮਿਤਨਗੜ ਕ੍ਰਿਸ਼ੀ ਨੇ ਇੱਕ ਸਵਾਲ ਦੇ ਜਵਾਬ ਚ ਰਾਜ ਸਭਾ ਦੇ ਵਿੱਚ ਦੱਸੀ। ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਡੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਉਹ ਫੋਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਪੜਾਉਣਾ ਹੈ ਐਦਾਂ ਦਾ ਸਿਸਟਮ ਤੁਸੀਂ ਦੱਸ ਦੋ ਅਸੀਂ ਖੁਸ਼ੀ-ਖੁਸ਼ੀ ਹੁਣ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੇ ਆ ਕੀਮਤੀ ਜਨਨ ਸੜਕਾਂ ਤੇ ਚੱਰੀਆਂ ਉਹ ਬਚਣ। ਪੰਜਾਬ ਦੇ ਵਿੱਚ ਅੰਡਰਗਰਾਉਂਡ ਵਾਟਰ ਜਿਹੜਾ ਹੈ ਉਹ ਬੜਾ ਮਸਲਾ ਹੈ ਕਹਿੰਦੇ ਬਹੁਤ ਸਾਰੇ ਬਲੌਗਸ ਸਾਡੇ ਡਾਰਜੋਂ ਦੇ ਵਿੱਚ ਹੁਸ਼ਿਆਰਪੁਰ ਦਾ ਵੀ ਕਾਫੀ ਹਿੱਸਾ ਹੈ ਡਾਰਜੋਂ ਦੇ ਵਿੱਚ ਆ ਸਕਦਾ ਹੈ। ਉਹਦੇ ਲਈ ਅਸੀਂ ਪ੍ਰੋਡਕਸ਼ਨ ਲਈ ਵੀ ਬੜੇ ਸਮੇਂ ਤੋਂ ਚੱਲਦਾ ਰਿਹਾ ਵੀ ਕਦੀ ਪੈਡੀ ਨੂੰ ਬੈਨ ਕਰਦੇ ਹੋ ਕਦੀ ਹੋਰ ਸਾਧਨ ਹੋਏ ਚੈਕ ਡੈਮਸ ਦੀ ਗੱਲ ਹੋਈ ਲੇਕਿਨ ਗਰਾਊਂਡ ਲੈਵਲ ਤੇ ਕਾਰਜ ਤੱਕ ਇਦਾਂ ਦਾ ਕੁਝ ਨਜਰ ਨਹੀਂ ਆ ਰਿਹਾ ਨਹੀਂ ਤੁਸੀਂ ਹਾਲਜਾ ਗਰਾਊਂਡ 'ਚ ਗਏ ਹੀ ਨਹੀਂ ਹੋਵੋਗੇ ਜੀ ਹਨਾ ਮੈਂ ਦੱਸ ਦੇਣਾ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਪਾਣੀ ਤੁਸੀਂ ਕਦੇ ਵੀਡੀਓ ਦੇਖਿਆ ਹੋਣੇ 40 40 ਸਾਲਾਂ ਬਾਅਦ ਲੋਕਾਂ ਨੂੰ ਪਾਣੀ ਮਿਲ ਗਿਆ ਨਹਿਰ ਦਾ ਜਦ ਤੱਕ ਅੱਸੀ ਪੁਰਾਣੀ ਪੈਸੀ ਦਬ ਗਈ ਸੀ ਇਧਰ ਉਧਰ ਇਨਕ੍ਰੋਚਮੈਂਟ ਹੋ ਗਈ ਸੀ ਉਹ ਪਾਣੀ ਆ ਗਿਆ ਜੇ ਜੇ ਨਹੀਂ ਵੀ ਹੈਗੀ ਸੀ ਅਸੀਂ ਥੱਲੋਂ ਦੀ ਪਾਈਪਾਂ ਪਾ ਕੇ ਪੰਜਾਬ ਨੂੰ ਨਹਿਰੀ ਪਾਣੀ ਨਾਲ ਪਹਿਲਾਂ ਤਾਂ ਜੋੜਿਆ ਉਹਦੇ ਨਾਲ ਕੀ ਹੋਇਆ ਉਹਦੇ ਨਾਲ ਜਿਹੜੀ ਟਿਊਬਵੈਲ ਦੀ ਡਿਪੈਂਡਬਿਲਟੀ ਕੱਟੀ ਹੈ ਕਿ ਕੱਲਾ ਕੱਲੀ ਟਿਊਬਵੈਲ ਤੋਂ ਅਸੀਂ ਆਪਣੀ ਫਸਲ ਨੂੰ ਪਾਣੀ ਦੇਵਾਂਗੇ ਜੋ ਨਹਿਰੀ ਪਾਣੀ ਆਉਣ ਲੱਗ ਗਿਆ ਤਾਂ ਟਿਊਬਵੈਲ ਜਿਹੜਾ ਉਹਦੀ ਉਹਦੇ ਤੇ ਜਿਹੜੀ ਨੇ ਨਿਰਪਰਤਾ ਘਟੀ ਸਾਡੇ ਬਹੁਤ ਸਾਰੇ ਜ਼ੋਨ ਦੇ ਵਿੱਚ ਪਾਣੀ ਉੱਪਰ ਵੀ ਆ ਗਿਆ ਬਹੁਤ ਸਾਰੇ ਸਾਡੇ ਡਾਰਕ ਚੋਂ ਐਵਰੇਜ ਜ਼ੋਨ ਚ ਆ ਗਏ ਕੁਝ ਜ਼ੋਨ ਅੱਛੀ ਅੱਛੀ ਖਬਰ ਹੈ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਕੁਝ ਕਰ ਰਹੇ ਹਾਂ ਕਿ ਆਪ ਆਪਣੇ ਕੋਲੇ ਨਹਿਰਾਂ ਦਾ ਪਾਣੀ ਹੈਗਾ ਜਾਂ ਜਿਹੜੇ ਡੈਮਸ ਐ ਇਦਾਂ ਦੇ ਡੈਮਸ ਨੂੰ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾ ਕੇ ਪਾਣੀ ਨੂੰ ਸੰਭਾਲੀਏ ਸੰਭਾਲ ਕੇ ਇਸੇ ਪਾਣੀ ਨੂੰ ਹੁਣ ਜਿਵੇਂ ਸ਼ਾਹਪੁਰ ਕੰਢੀ ਜੋ ਚੱਲ ਪਿਆ ਤਾਂ ਬਿਸਤ ਤੋ ਆਪ ਚੱਲ ਪੂਗੀ ਤਾਂ ਮਾధ్యਮ ਆਪਣਾ ਧੋਬੇ ਦੇ ਵਿੱਚ ਦੀ ਨਹਿਰ ਜਿਹੜੀ 24 ਘੰਟੇ ਚੱਲ ਪੂਗੀ 12 ਮਹੀਨੇ ਚ 30 ਦਿਨ 24 ਘੰਟੇ ਉਹਦੇ ਨਾਲ ਬਹੁਤ ਜਿਹੜਾ ਵਾਟਰ ਤੁਸੀਂ ਕਹਿੰਦੇ ਹੋ ਇਹ ਬੀਤ ਦਾ ਏਰੀਆ ਜਿਹੜਾ ਜਿੰਨਾ ਵੀ ਹੈ ਤਾਂ ਸ਼ਾਪੁਰ ਕੰਡੀ ਤੋਂ ਜਦੋਂ ਨਹਿਰ ਆਊਗੀ ਤਾਂ ਉਹ ਪਾਣੀ ਜਿਹੜਾ ਉਸ ਉਹ ਲੈਵਲ ਉੱਪਰ ਆ ਜਾਊਗਾ ਕ੍ਰੌਪ ਡਾਈਵਰਸਿਫਿਕੇਸ਼ਨ ਜ਼ਾਇਕਾ ਇੱਕ ਜਾਪਾਨ ਦੀ ਇੱਕ ਕੰਪਨੀ ਹੈ ਜਾਪਾਨ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ ਚਾਹੇ ਉਹ ਜਿਹੜੇ ਮਰਜ਼ੀ ਬਿਜ਼ਨਸ ਨਾਲ ਰਿਲੇਟਡ ਨੇ ਜਿਹੜੇ ਮਰਜ਼ੀ ਸੈਕਟਰ ਨਾਲ ਰਿਲੇਟਡ ਨੇ ਉਹ ਜਦੋਂ ਇੰਟਰਨੈਸ਼ਨਲ ਕਿਤੇ ਵੀ ਉਹਨਾਂ ਨੇ ਕੰਮ ਕਰਨਾ ਹੋਵੇ ਕਿਸੇ ਦੇਸ਼ 'ਚ ਤਾਂ ਜ਼ਾਇਕਾ ਦੇ ਥਰੂ ਹੀ ਆਉਂਦੇ ਨੇ ਜਾਂ ਮੀਟੀ ਹੈ ਉਹਨਾਂ ਦੀ ਉਹਨਾਂ ਦੀ ਉਹ ਮੀਟੀ ਉਹਨਾਂ ਦੀ ਸਮਝੋ ਕਮਰਸ ਇੰਡਸਟਰੀ ਹੈ ਉਹਨਾਂ ਦੀ ਮਿਨਿਸਟਰੀ ਅਸੀਂ ਮੇਟੀ ਨੂੰ ਵੀ ਮਿਲੇ ਸੀ ਜਾਇਕਾ ਨੂੰ ਵੀ ਮਿਲੇ ਸੀ ਜਾਇਕਾ ਕਰਦੀ ਹੈ ਜਿਆਦਾ ਹਾਰਟਿਕਲਚਰ ਚ ਕੰਮ ਤੋਂ ਜਾਇਕਾ ਜਿਹੜੀ ਮੈਨੂੰ ਖੁਸ਼ੀ ਹੋ ਰਹੀ ਹੈ ਦੱਸ ਦਿਆਂ ਕਿ ਜਾਇਕਾ ਜਿਹੜਾ 1300 ਕਰੋੜ ਰੁਪਏ ਦਾ ਇਨਵੈਸਟਮੈਂਟ ਆ ਰਿਹਾ ਹੈ ਜਿਹਦੇ ਵਿੱਚ ਆਪਣੇ ਕੋਲੇ ਹਾਰਟਿਕਲਚਰ ਐਸ ਵਕਤ 6% ਹੈ ਪੰਜਾਬ ਚ ਉਹਨੂੰ ਹੁਣ ਅਗਲੇ 8-10 ਸਾਲਾਂ ਦੇ ਵਿੱਚ ਉਹਨੂੰ 15% ਤੇ ਲੈ ਜਾਣਾ ਜਿਹਦੇ ਵਿੱਚ ਫੁੱਲਾਂ ਦੀ ਖੇਤੀ ਹੈ ਸਬਜ਼ੀਆਂ ਜਾਂ ਫਿਰ ਜਿਹੜੇ ਫਲ ਫਰੂਟਾਂ ਦੀ ਖੇਤੀ ਹੈ ਐਸ ਲੱਕ ਨੂੰ ਤਾਂ ਬਹੁਤ ਫਟ ਬਟਾ ਫੈਦਰ ਹੋਊਗਾ ਕਿਉਂਕਿ ਪਠਾਨਕੋਟ ਦੀ ਲੀਚੀ ਦੁਨੀਆਂ ਤੇ ਤੋਂ ਵੱਡ ਮਿੱਠੀ ਲੀਸੀ ਲੀਚੀ ਨਹੀਂ ਹੈਗੀ ਫਾਜ਼ਲ ਕਾਦੇ ਕਿੰਨੂ ਅਬੋਹਰ ਦੇ ਕਿੰਨੂ ਹੈਨਾ ਤੇ ਸਾਡੇ گارਲਿਕ ਆਪਣਾ ਕੱਕਾਪੂਰ ਥਲੇ ਦਾ ਆਲੂ ਜਲੰਧਰ ਦੇ ਸੋ ਥੋੜਾ ਜਿਹਾ ਜਦੋਂ ਇਧਰ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ ਝੋਨੇ ਤੋਂ ਅਲਟਰਨੇਟਿਵ ਉਦੋਂ ਬਣੂਗਾ ਜੀ ਜਦੋਂ ਲੋਕਾਂ ਨੂੰ ਝੋਨੇ ਜਿੰਨਾ ਹੀ ਪੈਸਾ ਕਿਸੇ ਹੋਰ ਫਸਲ ਚੋਂ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਮੀਨ ਚੋਂ ਖੇਤੀ ਚੋਂ ਮਿਲਣ ਲੱਗ ਉਹ ਆਪ ਵੀ ਕਿਸਾਨ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਚੋਨੇ ਦੀ ਫਸਲ ਨੂੰ ਪਰ ਉਹ ਕਹਿੰਦੇ ਸਾਨੂੰ ਆਲਟਰਨੇਟ ਦੇਓ ਵਧੀਆ ਸੋ ਆਲਟਰਨੇਟ ਦੇਣ ਦੀ ਕੋਸ਼ਿਸ਼ ਕਰ ਰਹੇ ਆ ਜਿਹਦੇ ਨਾਲ ਪਾਣੀ ਪੰਜਾਬ ਦੇ ਪਾਣੀ ਨੂੰ ਦੇਖੋ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਅਸੀਂ ਹਰ ਰੋਜ਼ ਜਿਹੜਾ ਹੈ ਉਹ ਅਨੰਦ ਸਾਹਿਬ ਦੇ ਪਾਰਟ ਦੇ ਵਿੱਚ ਇਹ ਆਉਂਦਾ ਹੈ ਹਰ ਰੋਜ਼ ਸ਼ਬਦ ਕੀਰਤਨ ਹੁੰਦੇ ਨੇ ਤੇ ਅਸੀਂ ਫਿਰ ਜੇ ਤਿੰਨੋਂ ਦਰਜੇ ਪਵਨ ਹੋ ਗਈ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਂ ਦਾ ਦਰਜਾ ਤਿੰਨੋਂ ਦਰਜੇ ਜੇ ਬਚਾਉਣ ਚ ਥੋੜੇ ਜਿਹਾ ਬਹੁਤ ਵੀ ਕਾਮਯਾਬ ਹੋ ਜਾਈਏ ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਜਿਹੜੀਆਂ ਨੇ ਉਹਨੂੰ ਗਾਹਾਂ ਦੀ ਪੀੜ੍ਹੀ ਤੱਕ ਦੱਸਣ ਜੋਗੇ ਬਚ ਜਾਣਗੇ ਬਹੁਤ ਬਹੁਤ ਲਾਅਨ ਆਰਡਰ ਦੇ ਸਵਾਲ ਖੜੇ ਕਰ ਰਹੇ ਨੇ ਭਾਜਪੀ ਸ਼ਰੂਮ ਨਹੀਂ ਕਰ ਲਈ ਤਾਂ ਪੁਰਾਣੀ ਦੌਰ ਤੇ ਪੰਜਾਬ ਜਾ ਰਿਹਾ ਉਹਨਾਂ ਦੇ ਉਹਨਾਂ ਦੇ ਦੌਰ ਵਿਲ ਕਿਹਾ ਜਾ ਲਾਅਨ ਆਰਡਰ ਸੀ ਜਦੋਂ ਮਰਜੀਠੇ ਦਾ ਨਾਮ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ ਐਸਐਚਓ ਆਫ ਦੀ ਧੀ ਜਿਹੜੀ ਜਾਨ ਪਚਾਉਂਦਾ ਸੀ ਤੇ ਉਹਨੂੰ ਪੁਨ ਤਸੀ ਗੋਲੀਆਂ ਨਾਲ ਨਾਬਾ ਜੇਲ ਬ੍ਰੇਕ ਕਿੰਨਾ ਦੇ ਮਦਾਰ ਵੇਲੇ ਹੋਈ ਸੀ ਇਹ ਜੱਗੂ ਭਗਵਾਨਪੁਰੀਆ ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ ਚਿਵਦੀਸ਼ ਭੋਲੇ ਹੋਰੀ ਉਹ ਕੌਣ ਸੀਗੇ ਉਹ ਇੰਨੇ ਦੇਰ ਵੇਲੇ ਸੀ ਨਾ ਕਿਰਪਾ ਕਰਕੇ ਇਹ ਤਾਂ ਨਾ ਕਰਨ ਨਿਸ਼ਾਨ ਸਿੰਘ ਕੌਣ ਸੀਗਾ ਅਕਾਲੀ ਦਲ ਦਾ ਸੀ ਠੀਕ ਹੈ ਨਾ ਸੋ ਅਸੀਂ ਤਾਂ ਗੈਂਗਸਟਰਾਂ 'ਤੇ ਵੀ ਵਾਰ ਛੇੜੀ ਹੋਈ ਹੈ ਸਾਡੀ ਕੋਈ ਪੁਸ਼ਤਪਨਾ ਹੀ ਨਹੀਂ ਕਰਦੀ ਅਸੀਂ ਨਾ ਸਾਡਾ ਕੋਈ ਭਤੀਜਾ ਨਾ ਅਸੀਂ ਕਿਸੇ ਨੂੰ ਜੇਲ੍ਹ 'ਚੋਂ ਫੋਨ ਕਰੰਦਿਆਂ ਜਾਂ ਨਾ ਜਾਂ ਤਾਂ ਕੋਈ ਹਿੱਸਾ ਲੈਣੇ ਆ ਸੋ ਅਸੀਂ ਗੈਂਗਸਟਰਾਂ 'ਤੇ ਵੀ ਵਾਰ ਛੇੜੀ ਹੋਈ ਹੈ ਨਸ਼ੇ ਬੁਰਦ ਵੀ ਸਾਡੇ ਯੁੱਧ ਚੱਲ ਰਿਹਾ ਹੈ ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ ਸਮਾਜਿਕ ਲਾਮਤ ਤੋਂ ਅਸੀਂ ਵਾਛੜਕਾਰਾ ਕਰਾਉਣਾ ਚਾਹੁੰਦੇ ਆ ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇੜਦਾ ਸੂਬਾ ਬਣ ਜਾਵੇ ਐਜੂਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੋਟ ਉਸੇ ਤਰ੍ਹਾਂ ਜਾਰੀ ਹੈ ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋ ਗਈਆਂ 10 ਤੋਂ 15000 ਛੋਟੇ ਬੱਚੇ ਦੇ ਲਈ ਆ ਜਾ ਰਹੇ ਦੇਖੋ ਜਿਹੜੇ ਸਾਡੇ ਸਾਡੇ ਜੇ ਕੋਈ ਧਿਆਨ ਚਾਹੀਦਾ ਦੀ ਗੱਲ ਆਉਂਦੀ ਸਾਨੂੰ ਪਾਰਟਿਕੂਲਰ ਸਕੂਲ ਤਾਂ ਦੱਸ ਦਿਓ ਆਦਰਵਾਇਜ਼ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾਡਾ ਇਹੀ ਮਾਡਲ ਚੱਲਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਬਧਾਉਣ ਦਿੱਤੀ ਦਿੱਲੀ ਜਦੋਂ ਚਿੰਨਾਚਰ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਨੇ ਜਦੋਂ ਵੀ ਭਾਜਪਾ ਸਰਕਾਰ ਆਈ ਉਹਨਾਂ ਨੇ ਕੋਲ ਦੇਤੀ ਦਿੱਲੀ ਦੇ ਵਿੱਚੋਂ ਆਮਾਨੀ ਕਲੀਨਿਕ ਦੇ ਸਾਰੀਆਂ ਦਵਾਈਆਂ ਹੁਣ ਬੰਦ ਕਰਤੀਆਂ ਉਹਨਾਂ ਨੇ ਸੋ ਅਸੀਂ ਕੋਈ ਇਦਾਂ ਦਾ ਕੰਮ ਜਾਂ ਕੋਈ ਇਦਾਂ ਦਾ ਜੇ ਕੋਈ ਗਲਤ ਚੋਰੀ ਹੋ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ ਤਾਂ ਅਸੀਂ ਲੋਕਾਂ ਦੇ ਹੱਕ 'ਚ ਆ ਅਸੀਂ ਲੋਕਾਂ ਦੀ ਜੇਬ ਤੇ ਕੋਈ ਇਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾ ਉਹਨਾਂ ਦੀ ਕਬੀਲਦਾਰੀ ਲਈ ਤੋਪਰੇ ਫਤਗੋਸ਼ ਨੂੰ ਲੈ ਕੇ ਤੇ ਗੈਂਗਸਟਰ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਪਰ ਲੋੜ ਹੈ ਕਿ ਚਾਈਨਾ ਡੋਰ ਦੇ ਉੱਤੇ ਵੀ ਕੋਈ ਐ ਤੇ ਸਖਤ ਕਦਮ ਹੋ ਜਾਵੇ ਦੇਖੋ ਪਹਿਲੇ ਹੀ ਚਾਈਨਾ ਡੋਰ ਤਾਂ ਬੈਨ ਹੈ ਦੇਖੋ ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜਦਾ ਸੀ ਬੜੀ ਦੁੱਖਦਾਇਕ ਸਰਪੰਚ ਦਾ ਬੇਟਾ 15 ਸਾਲ ਦਾ ਸਮਰਾਲਾ ਦੇ ਨੇੜੇ ਹਨ ਆ ਆਪਾਂ ਹੁਣ ਹੈ ਪਤਾ ਨਹੀਂ ਤਾਂ ਐ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ ਕਾਨੂੰਨ ਬਣਾ ਦਿਓ ਉਦੋਂ ਬੰਦ ਕਰਾਂਗੇ ਥੋੜਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ ਕਿ ਇਹ ਚੀਜ਼ ਬੰਦ ਹੈ ਇਹਦੇ ਨਾਲ ਕੱਲੇ ਚਲੋ ਕਬੂਤਰ ਆਉਂਦੀਆਂ ਜਾਂ ਪੰਛੀਆਂ ਨੇ ਤਾਂ ਖਬਰ ਆਉਂਦੀ ਸੀ ਹੁਣ ਤਾਂ ਸਾਡੇ ਬੱਚਿਆਂ ਨੇ ਖਬਰਾਂ ਵੀ ਆਉਣ ਲੱਗ ਗਿਆ ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ ਨਹੀਂ ਤਾਂ ਫਿਰ ਕਾਨੂੰਨ ਬਣਾ ਕੇ ਸਖਤ ਕਾਨੂੰਨ ਪੜਾ ਕੇ ਫਿਰ ਪਰਚੇ ਕਰਾਂਗੇ ਕੀਤੇ ਕਰਾਂਗੇ ਆਪਦੀਆਂ ਦੀ ਕਰਾਂਗੇ ਹਨਾ ਸੋ ਮੈਂ ਬੇਨਤੀ ਕਰਨੀ ਚਾਹਣਾ ਸਲਾਹ ਦੇਣੀ ਚਾਹਣਾ ਕਿ ਜਿਹੜੀ ਚੀਜ਼ ਜਿਹੜੀ ਹੈ ਅ ਅੱਜ ਕੱਲ ਲੋਕ ਪੜ੍ਹੇ ਲਿਖੇ ਨੇ ਅੱਜ ਕੱਲ ਕੋਈ ਐਦਾਂ ਦੀ ਹੋਣੀ ਅਵੇਰਨੈਸ ਬਹੁਤ ਆ ਗਈ ਜਿਹੜੀ ਚੀਜ਼ ਖਤਰਨਾਕ ਹੈ ਸੇਤਾ ਲਈ ਇਨਸਾਨ ਵੀ ਜ਼ਿੰਦਗੀ ਲਈ ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹ ਜਿਹੇ ਦੁੱਖ ਭੁੱਲਦੇ ਆ ਜਿਹੜੀ ਐ ਐਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਫਟ ਕੇ ਮਰ ਗਿਆ ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ ਸਾਨੂੰ ਸਹਿਯੋਗ ਦੇਣ ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਪੈਨ ਹੈ ਹੁਣ ਫਿਰ ਜਿਆਦਾ ਸਖਤਾਈ ਕਰਨੀ ਪਊਗੀ ਫਿਰ ਸਰ 33 ਵਰਗੋ ਗੋੜੀ ਕੰਮ ਕੀਤਾ ਗਿਆ 4 ਕਯੂਸ ਪੜੇ ਗਏ ਜਿਨ੍ਹਾਂ ਕੋ ਆਰਡੀਐਸ ਪਕੜਿਆ ਗਿਆ ਦੇਖੋ ਹਰ ਰੋਜ਼ ਦਾ ਸਾਡਾ ਕੰਮ ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਐ ਐਂਟੀ ਡਰੋਨ ਸਿਸਟਮ ਅਸੀਂ ਲਾਇਆ ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਆਹ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ ਹਥਿਆਰ ਵੀ ਆਉਂਦੇ ਆ ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕੇਟ ਆਉਂਦਾ ਡਰੋਨ ਦੇ ਵਿੱਚ ਪੈਸੇ ਵੀ ਭੇਜ ਜਾਂਦੇ ਆ ਤਿੰਨੋਂ ਚਾਰੇ ਇਕੱਠੇ ਗੈਂਗਸਟਰ ਸਮੱਗਲਰ ਸਾਰੇ ਇਕੱਠੇ ਹੋ ਗਏ ਤੋਂ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚਾਹੁੰਦਾ ਸੀ ਇਮੀਡੀਏਟਲੀ ਉਹਨੂੰ ਉੱਤੇ ਐਕਸ਼ਨ ਲੈਣੇ ਆ ਤੇ ਇਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਨਰ ਦੇਣਾ ਚਾਹੁੰਦੇ ਆ ਕਿ ਕਿੰਨਾ ਸੀਜ਼ ਕੀਤਾ ਹੈ ਅਸਲਾ ਜਾਂ ਕਿੰਨੇ ਸਮਗਲੇਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ ਮਾਨ ਸਾਹਿਬ ਬਹੁਤ ਸਾਰਾ ਜਿਹੜਾ ਸਿਸਟਮ ਕੰਡਾਣਾ ਉਹ ਇਸ ਗੱਲ ਦੀ ਚਿੰਤਾ ਤੋਂ ਰਹੇ ਇੱਕਲਾ ਮੁਲਾਜ਼ਮ ਤੇ ਇੱਕ ਪੈਨਸ਼ਨਰ ਜਿਨ੍ਹਾਂ ਨੂੰ 16% ਡੀਏ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਉਹਨਾਂ ਨੂੰ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨਾਂ ਦੀ ਗੱਲਬਾਤ ਸੁਣ ਸਕੋਗੇ ਇਹਦੇ ਬਾਰੇ ਬਿਲਕੁਲ ਉਹਨਾਂ ਨਾਲ ਮੀਟਿੰਗਾਂ ਹੋਈਆਂ ਨੇ ਜੀ ਠੀਕ ਹੈ ਨਾ ਤੇ ਉਨ ਨਾਲ ਦਿਨਾਂ ਚ ਇਹਦੀ ਬਾਰੇ ਵੀ ਵਿਚਾਰ ਚੱਲ ਰਿਹਾ ਉਹਨਾਂ ਦੇ ਬਜਟ ਚ ਕਿਸ ਤਰ੍ਹਾਂ ਕਰਨਾ ਪਰ ਹਾਂ ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ 10 ਲੱਖ ਦੇ ਕਾਰਡ ਦੇ ਧਾਰਕ ਹੋਣਗੇ ਉਹ ਵੀ ਐਲੀਜੀਬਲ ਨੇ ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ ਚਾਹੇ ਤੁਸੀਂ ਪੈਨਸ਼ਨਰ ਹੋ ਤੁਸੀਂ 10 ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਹੀ ਬਣੂਗਾ ਇਹ ਅਸੀਂ ਕ੍ਰਾਈਟੇਰੀਆ ਪਹਿਲਾਂ ਰੱਖੇ ਪਹਿਲਾਂ ਕੋਈ ਇਨਕਮ ਦਾ ਕ੍ਰਾਈਟੇਰੀਆ ਰੱਖ ਲੈ ਕਿਸੇ ਨੇ ਕਿਸੇ ਨੇ ਕੋਈ ਹੋਰ ਸ਼ਰਤ ਲਾਤੀ ਵੀ ਮਤਲਬ ਉਹਦੇ ਨਾਲ ਘਟ ਜਾਣ ਲੋਕ ਕੋਈ ਜਿਵੇਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਉਹ ਪੰਜਾਬ ਦੇ ਇੱਕ ਘਰ ਵੀ ਨਹੀਂ ਆਉਂਦਾ ਜੀ ਕਿਉਂਕਿ ਉਹ ਕਹਿੰਦੇ ਪੱਕੀ ਇੱਟ ਨਹੀਂ ਚਾਹੀਦੀ ਪੰਜਾਬ ਚ ਕੋਈ ਪੱਕੀ ਇੱਟ ਅੱਛਾ ਫਿਰ ਕਹਿੰਦੇ ਪੱਖਾ ਨਹੀਂ ਚਾਹੀਦਾ ਟੇਬਲ ਫੈਨ ਪੰਜਾਬ ਚ ਕਿਹੜਾ ਘਰ ਹੋਏ ਜਿੱਤੇ ਪੱਖਾ ਨਹੀਂ ਸਾਈਕਲ ਲੈ ਥੋੜੀ ਤਾਂ ਕਰਦਾ ਸਾਈਕਲ ਖੜਾ ਜੀ ਫਿਰ ਆਪ ਹੀ ਉਹਨਾਂ ਨੇ ਗੈਸੀ ਚੁੱਲੇ ਦਿੱਤੇ ਹੈਨਾ ਆਪ ਹੀ ਇਹ ਸ਼ਰਤ ਰੱਖਤੀ ਆਵਾਸ ਯੋਜਨਾ ਦੀ ਵੀ ਤੁਹਾਡੇ ਕੋਲ ਗੈਸੀ ਚੁੱਲਾ ਨਹੀਂ ਹੋਣਾ ਚਾਹੀਦਾ ਹੁਣ ਇੱਕ ਸਕੀਮ ਚ ਤੁਸੀਂ ਉਹੀ ਚੀਜ਼ ਦੇ ਦਿੱਤੀ ਦੂਜੀ ਸਕੀਮ ਚ ਉਹੀ ਚੀਜ਼ ਬੈਨ ਕਰ ਦਿੱਤੀ ਤੇ ਉਹ ਲੋਕ ਕਿਹੜੀ ਸਕੀਮ ਚੁਣੀਆ ਯਾਰ ਅਸੀਂ ਸੋ ਜੇ ਦੇਣਾ ਹੈ ਸਭ ਕੁਝ ਬ ਫੱਲੇ ਹੋਣਾ ਚਾਹੀਦਾ ਫਿਰ ਚਾਹੇ ਤੁਹਾਡੇ ਦੋ ਏਸੀ ਲੱਗੇ ਨੇ ਤੁਸੀਂ ਉਸ ਹਸਾਬ ਨਾਲ ਏਸੀ ਚਲਾ ਲੋ ਕਿ 600 ਜੂਨ ਤੋਂ ਨਾ ਵਧੇ ਚਾਹੇ ਤੁਹਾਡੇ ਕੋਲ ਦੋ ਬੱਲਬ ਨੇ ਸਾਰਿਆਂ ਦਾ ਮਾਫ ਹੈ ਇੱਥੇ ਕੋਈ ਕਟੇਰੀਆ ਨਹੀਂ ਹੈਗਾ ਵੀ ਮੇਰੇ ਕੋਲ ਹਰਾ ਕਾਰਡ ਹੈ ਨੀਲਾ ਕਾਰਡ ਫਿਰ ਲੋਕ ਕੋਈ ਹੋਰ ਤਰੀਕੇ ਲੱਭਦੇ ਆ ਫਿਰ ਉਸੇ ਘਰ ਚ ਜੇ ਆਪਾਂ ਕਿਲੋਵਟ ਦੀ ਸ਼ਰਤ ਲਾ ਆਂਦੇ ਫਿਰ ਉਸੇ ਘਰ ਚ 2 ਮੀਟਰ ਲੱਗਦੇ ਫਿਰ ਮਾਤਾ ਜੀ ਦੇ ਨਾਮ ਤੇ ਲਵਾ ਲੈਣਾ ਵੀ ਬੇਬੇ ਸਾਡੇ ਨਾਲ ਨਹੀਂ ਹੈਗੀ ਹੁੰਦੀ ਬੇਬੇ ਨਾਲੀ ਹੈ ਹਨ ਬੇਬੇ ਨੂੰ ਕਿਲੋ ਵਾਟ ਦੀ ਕਰ ਦਿੰਨੇ ਬੇਬੇ ਭਾਈ 2 ਕਿਲੋ ਵਾਟ ਤੇ ਬੇਬੇ ਹੋ ਗਈ ਹੈ ਨਾ ਤੇ ਇਹ ਕਾਦੇ ਵਾਸਤੇ ਉਹਨਾਂ ਨੂੰ ਇਹ ਮੌਕਾ ਦਈਏ ਕਿ ਉਹ ਆਪਣੇ ਪਰਿਵਾਰ ਨੂੰ ਹੀ ਅਲੱਗ-ਅਲੱਗ ਕਰ ਲੈਣ ਜੇ ਦੇਣਾ ਹੈ ਸਕੀਮ ਦੇਣੀ ਹੈ ਤਾਂ ਉਸਾ ਉਹਨਾਂ ਬਜਟ ਨਾਲ ਕੇ ਸਾਰਿਆਂ ਨੂੰ ਦਿਓ ਸੋ ਸਭ ਨੂੰ ਮਿਲੂਗਾ ਜੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ 50000 ਤੋਂ ਉੱਪਰ ਬੰਦਿਆਂ ਨੂੰ ਨੌਕਰੀ ਦੇ ਦਿੱਤੀ 67000 ਹੋ ਗਈ 67000 ਰੁਪਏ ਤੇ ਉਹਨਾਂ ਦੀ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਉਹਨਾਂ ਨੂੰ ਪੈਨਸ਼ਨ ਨਹੀਂ ਹੋਏਗੀ ਪੁਰਾਣੀ ਪੈਨਸ਼ਨ ਦੀ ਬਹਾਲੀ ਸਰ ਸਰਕਾਰੀ ਨੌਕਰੀਆਂ ਨੇ ਤੁਸੀਂ ਤੁਸੀਂ ਬਹੁਤ ਚਿਰ ਪਹਿਲਾਂ ਹਜੇ ਹਜੇ ਕਈਆਂ ਤਾਂ 2004 ਤੋਂ ਬਾਅਦ ਕਿਸੇ ਨੂੰ ਵੀ ਨਹੀਂ ਸਰਦਾਰ ਜੀ ਸਰਦਾਰ ਜੀ ਹਜੇ ਕਈਆਂ ਤਾਂ ਜੁਆਇਨ ਵੀ ਨਹੀਂ ਕੀਤਾ ਤੁਸੀਂ ਰਿਟਾਇਰਮੈਂਟ ਦੀ ਖਾਬ ਸਵਾਲ ਪੁੱਛੀ ਜਾਂਦੇ ਮੈਨੂੰ ਹਜੇ ਉਹਨਾਂ ਨੌਕਰੀਆਂ ਕਰ ਲੈਣ ਤੋਂ ਕੀ ਪਤਾ ਉਹਨਾਂ ਨੇ ਹਜੇ ਹੋਰ ਨੌਕਰੀਆਂ ਲੈਣੀਆਂ ਨੇ 2004 ਤੋਂ ਬਾਅਦ ਵਾਲੇ ਵੀ ਤਾਂ ਹੈਗੇ ਕਈ ਦੇਖੋ ਤੁਸੀਂ 올ਡ ਪੈਨਸ਼ਨ ਦੀ ਕੀ ਗੱਲ ਕਰਦੇ ਹੋ ਨਿਊ ਪੈਨਸ਼ਨ ਦੀ ਤੇ 올ਡ ਪੈਨਸ਼ਨ ਦੀ ਮੈਂ ਸਾਰੇ ਦੇਸ਼ ਦਾ ਮੁੱਦਾ ਹੈ ਠੀਕ ਹੈ ਨਾ ਮੈਨੂੰ ਪਤਾ ਉਹਦਾ ਵੀ ਪਰ ਜਿਹੜੀਆਂ 80-60 ਹਜ਼ਾਰ ਦੇ ਰਹੇ ਹਨ ਨਾ ਉਹਦੇ ਵਿੱਚੋਂ ਤਾਂ ਹਜੇ ਇਹ ਹਜੇ ਬੱਚੇ ਵੀ ਨੇ ਜਿਹੜਾ ਪਹਿਲਾਂ ਕਲਰਕ ਲੱਗਿਆ ਉਦੋਂ ਪੜ੍ਹਾਈ ਕਰਕੇ ਉਦੋਂ ਪਟਵਾਰੀ ਬਣ ਗਿਆ ਪਟਵਾਰੀ ਦੇ ਦੌਰਾਨ ਪੜ੍ਹਾਈ ਕਰਕੇ ਉਹ ਡੀਐਸਪੀ ਲੱਗ ਗਿਆ ਜਾਂ ਐਸਡੀਓ ਬਣ ਗਿਆ ਹਜੇ ਤਾਂ ਉਹਨਾਂ ਨੂੰ ਤਰੱਕੀਆਂ ਕਰ ਲੈਣ ਦੋ ਰਿਟਾਇਰਮੈਂਟ ਦੇਆਂ ਗੱਲਾਂ ਨਾ ਦੱਸੋ ਉਹਨਾਂ ਨੂੰ ਕੁਝ ਉਹ ਜਦੋਂ ਤੱਕ ਰਿਟਾਇਰਮੈਂਟ ਹੋਊਗੀ ਉਦੋਂ ਤੱਕ ਬਹੁਤ ਕੁਝ ਪੰਜਾਬ 'ਚ ਬਦਲ ਜਾਊਗਾ ਤੇ ਸਾਰਾ ਪੰਜਾਬ ਆਪਣੇ ਪੈਰਾਂ 'ਚ ਸੈਂਟਰ ਨੇ 16% ਡੀਏ ਰੋਕਿਆ ਨਹੀਂ ਹੈ ਉਹਨਾਂ ਸਾਰਾ ਦਿੱਤਾ ਤੁਸੀਂ ਸੈਂਟਰ ਨੇ 8000 ਕਰੋੜ ਰੁਪਏ ਤੋਂ 8500 ਕਰੋੜ ਰੁਪਏ ਡੀਐਫ ਦਾ ਵੀ ਰੋਕ ਰੱਖਿਆ ਜੀ ਸੈਂਟਰ ਨੇ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ ਰੋਕ ਰੱਖਿਆ ਤੁਸੀਂ ਸੈਂਟਰ ਵਾਲੇ ਪਾਸਿਓਂ ਕਾ

ਸਾਰਾ ਕਰਜ਼ਾ ਜਿਹੜੀ ਆਮਾਦੀ ਪਾਰਟੀ ਸਰਕਾਰਿੰਦਾ ਨਹੀਂ ਚੜਾਇਆ ਨਾ ਦਿੱਲੀ ਦਾ ਦਿੱਲੀ ਦਾ ਬਜਟ ਵੀ ਬਤਾ ਕੇ ਦਿੱਤਾ ਸੀਗਾ 30000 ਕਰੋੜ ਤੋਂ 67000 ਕਰੋੜ ਤੇ ਬਜਟ ਲੱਗੇ ਸੀਗੇ ਪਰ ਡੈਟ ਤਾਂ ਜੁਪੀ ਤੇ ਬਹੁਤ ਹੈ ਡੈਟ ਤਾਂ ਮਹਾਰਾਸ਼ਟਰ ਤੇ ਬਹੁਤ ਹੈ ਡੈਟ ਗੁਜਰਾਤ ਤੇ ਬਹੁਤ ਹੈ ਡੈਟ ਦੇਸ਼ ਤੇ ਬਹੁਤ ਹੈ ਠੀਕ ਹੈ ਨਾ ਪਰ ਪਰ ਇਹਦੇ ਮਤਲਬ ਥੋੜੀ ਇੱਕ ਸਕੀਮ ਰੁਕ ਜੂਗੀ ਕੋਈ ਕੋਈ ਗੱਲ ਨਹੀਂ ਡੈਟ ਨੂੰ ਘਟਾਵਾਂਗੇ ਜਿਹੜੀਆਂ ਜਿਹੜੀਆਂ ਲੀਕੇਜ ਹੈ ਟੈਕਸ ਦੀ ਲੀਕੇਜ ਹੈ ਜਾਂ GST ਦੀ ਸਾਡੀ ਕਿੰਨੀ ਜ਼ਿਆਦਾ ਗ੍ਰੋਥ ਹੋਗੀ GST ਦੀ ਜਿਹੜੀ ਰਿਕਵਰੀ ਸਾਡੀ ਕਿੰਨੀ ਹੋਗੀ ਠੀਕ ਹੈ ਨਾ ਤੇ ਐਕਸਰਸਾਈਜ਼ ਦਾ ਸਾਡੇ 10000 ਕਰੋੜ ਦੇ ਨੇੜੇ ਤੇ ਜਾਊਗਾ ਹੋਰ ਜਿਵੇਂ ਆਹ ਚੀਜ਼ਾਂ ਅਸੀਂ ਲੀਕੇਜ ਰੋਕ ਕੇ ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਕਮਾਈ ਵਾਲੀਆਂ ਚੀਜ਼ਾਂ ਨੇ ਲੋਕਾਂ ਦਾ ਯਕੀਨ ਟੈਕਸ ਦੇਣ ਦਾ ਉਦੋਂ ਬਣਦਾ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ ਚ ਸਾਡੇ ਤੇ ਆਊਗਾ ਸਾਡੇ ਤੇ ਲੱਗੂਗਾ ਮਤਲਬ ਚਾਹੇ ਸਕੂਲ ਆਫ ਐਮਨੈਂਸ ਬਣ ਸਰਕਾਰੀ ਸਕੂਲ ਚੰਗੇ ਬਣ ਆਮ ਆਦਮੀ ਕਲੀਨਿਕ ਖੁੱਲਣ ਚਾਹੇ ਲੋਕਾਂ ਨੂੰ ਨੌਕਰੀਆਂ ਮਿਲਣ ਸੜਕਾਂ ਬਣ ਇਨਫਰਾਸਟ੍ਰਕਚਰ ਆਵੇ ਬਿਜਲੀ ਫ੍ਰੀ ਹੋਵੇ ਕਿਸੇ ਨਾ ਕਿਸੇ ਰੂਪ ਚ ਟੈਕਸ ਦਾ ਪੈਸਾ ਜੇ ਲੋਕਾਂ ਨੂੰ ਵਾਪਸ ਆਉਣ ਦਾ ਯਕੀਨ ਹੁੰਦਾ ਤਾਂ ਲੋਕ ਟੈਕਸ ਭਰ ਲੱਗ ਜਾਂਦੇ ਜੀ ਸਾਹਿਬ ਮਾਈਨਿੰਗ ਬਾਰੇ ਕੀ ਕਹਿਣਾ ਚਾਹੋਗੇ ਮਾਈਨਿੰਗ ਉਸੇ ਤੇ ਨਾ ਧੜਾ ਧੜ ਚੱਲ ਰਹੀ ਹੈ ਦੇਖੋ ਜੀ ਜਿੰਨੀਆਂ ਸਾਡੀਆਂ ਲੀਗਲ ਮਾਈਨਸ ਨੇ ਉਹਦੇ ਤੇ ਸਾਨੂੰ ਕੋਈ ਇਤਨਾ ਨਹੀਂ ਜੇ ਕੋਈ ਤੁਹਾਡਾ ਕੋਈ ਧੜਾ ਧੜ ਵਾਲੀ ਕੋਈ ਰਿਪੋਰਟ ਹੈ ਮੈਨੂੰ ਦੱਸ ਦਿਓ ਮੈਂ ਆਪ ਉਹਦੀ ਬ